ਜੋ ਪੰਜਾਬ ਪੁਲਿਸ, ਦਿਹਾਤੀ ਪੁਲਿਸ ਵੱਲੋਂ ਜੋ ਇਲਜ਼ਾਮ ਲਗਾਏ ਜਾ ਰਹੇ ਆ ਕਿ ਪਾਕਿਸਤਾਨ ਦੇ ਵਿੱਚ ਜਾਸੂਸੀ ਕਰਦਾ ਸੀ, ਕਿ ਭਾਵ ਕਿ ਜੋ ਭਾਰਤੀ ਇਨਫੋਰਮੇਸ਼ਨ ਹੈ ਉਹ ਪਾਕਿਸਤਾਨ ਦੇ ਵਿੱਚ ਭੇਜਦਾ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਉਹ ਜੇ ਉਹ ਇੰਨੇ ਇਹੋ ਜਿਹੇ ਕੰਮ ਕਰਨ ਜਾਂਦਾ ਹੁੰਦਾ, ਕਰਦਾ ਹੁੰਦਾ ਤੇ ਆਪਾਂ ਘਰ ਨਾ ਘਰ ਕੱਟਣਾ ਬਣਾਉਂਦੇ।
ਤੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਬਿਹੇਵੀਅਰ ਸੀ, ਕਿਸ ਤਰ੍ਹਾਂ ਦੀ ਅ, ਕਿਉਂਕਿ ਸੰਗਤ ਜਿਹੜੀ ਹੁੰਦੀ ਹੈ ਚੰਗੀ ਸੰਗਤ 'ਚ ਰਹਿੰਦਾ ਹੈ। ਦੋ ਜਾਸੂਸ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਇਹ ਵੱਡੀ ਕਾਮਯਾਬੀ ਹੈ। ਤਾਂ ਉਸ ਤੋਂ ਬਾਅਦ ਅ, ਦੋਨਾਂ ਦੇ ਵਿੱਚੋਂ ਇੱਕ ਜਿਹੜਾ ਹੈ, ਉਹ ਭਾਰਤੀ ਫੌਜੀ ਦੱਸਿਆ ਜਾਂਦਾ। ਅ, ਮਾਤਾ ਜੀ, ਤੁਹਾਡੇ ਪੁੱਤਰ ਨੂੰ ਪੁਲਿਸ ਨੇ ਕਿਵੇਂ ਗ੍ਰਿਫਤਾਰ ਕੀਤਾ ਹੈ, ਕਿੱਥੋਂ ਕੀਤਾ?
ਮਾਂ ਤੁਹਾਨੂੰ ਪਤਾ ਮਾਂ ਦਾ ਹੌਸਲਾ ਨਹੀਂ ਪੈਂਦਾ, ਪੁੱਤ ਜਵਾਨ ਜਦੋਂ ਜਾਂਦਾ।
ਅ, ਕਿੰਨੇ ਦਿਨਾਂ ਪਹਿਲਾਂ ਗ੍ਰਿਫਤਾਰੀ ਹੋਈ ਹੈ? ਨਾਲੇ ਬਿਹੇਵੀਅਰ ਦੀ ਗੱਲ ਕਰੀਏ, ਉਮਰ ਕਿੰਨੀ ਹੈ ਖਾਸ ਤੌਰ ਤੇ ਉਮਰ?
ਖਾਸ ਉਹਦੀ ਅਠਾਰਾਂ ਸਾਲ ਹੈ ਜੇ, ਅਠਾਰਾਂ ਸਾਲ ਨਹੀਂ ਪੂਰੀ ਉਮਰ, ਅਠਾ- ਨਹੀਂ ਅਠਾਰਾਂ ਸਾਲ। ਭੱਜਣਾ ਹੀ ਸਾਡੇ ਕੋਲ ਆ ਗਏ ਨੇ ਮੁਲਾਜ਼ਮ, ਕਹਿੰਦੇ ਝੋਨਾ ਲਵਾਉਣਾ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਰਨ ਫੜਿਆ।
ਕਦੀ ਘਰ ਜ਼ਿਕਰ ਕੀਤਾ ਕਿ ਕਿਸ ਕੰਮ ਲਈ ਲੈ ਕੇ ਜਾਂਦਾ ਹੈ? ਕਿਉਂਕਿ ਘ- ਘਰੋਂ ਲੈ ਕੇ ਜਾਂਦਾ, ਘਰ ਦੇ ਪੁੱਛਦੇ ਹੀ ਹੈ।
ਆਹੋ, ਇੱਥੇ ਸੁੱਤਾ ਲੰਮਾ ਪਿਆ ਤੇ ਮੈਂ ਭੱਜ ਕੇ ਆਈ ਆ, ਵੇ ਵੀਰਾ ਤੁਸੀਂ ਕਿੱਧਰ ਲੈ ਚੱਲੇ ਜੇ? ਵੀ ਵੀਰਾ ਤੁਸੀਂ, ਉਹਨੇ ਮਾਤਾ ਬਹਿ ਜਾ, ਕੁਛ ਨਹੀਂ ਇਹਨੂੰ ਆਖਣ ਲੱਗੇ। ਮੈਂ ਭੱਜ ਭੱਜ ਅੱਗੇ ਹੁੰਦੀ ਨੂੰ ਮੈਂ ਪਿੰਡ ਦੇ ਸਰਪੰਚ, ਮੈਂਬਰ ਸਭ ਇੱਥੇ ਇਕੱਠੇ ਕੀਤੇ, ਉਹਨਾਂ ਗਾਂਹ ਨੀ ਕਿਸੇ ਨੂੰ।
ਇੱਕ ਮੈਂਬਰ ਗਿਆ, ਮੈਂਬਰ ਨੂੰ ਦੱਸਿਆ ਵਾ ਉਹਨਾਂ ਨੇ ਵੀ ਤੁਹਾਡੇ ਇਸ ਤਰ੍ਹਾਂ ਇਸ ਤਰ੍ਹਾਂ ਸਾਹਿਲ ਮਸੀਹ ਦੇ ਪੈਸੇ ਖਾਤੇ 'ਚ ਪਵਾਏ ਨੇ ਗੁਰਪ੍ਰੀਤ ਨੇ। ਸਾਨੂੰ ਤੇ ਇਹੋ ਕਹਿੰਦਾ ਰਿਹਾ ਵੀ ਉਹਦੀ ਘਰਵਾਲੀ ਦੀ ਡਿਲੀਵਰੀ ਹੋਣ ਵਾਲੀ ਸੀ, ਇੱਥੋਂ ਸਾਡੇ ਪੁੱਤ ਨੂੰ ਸੁੱਤੇ ਨੂੰ ਖੜਦਾ ਰਿਹਾ ਵਾ। ਦੋਵੇਂ ਮੇਰੇ ਪੋਤੇ ਆ, ਇੱਕ ਇਹਨੇ ਫਸਾਤਾ ਵਾ ਤੇ ਵੱਡਾ ਮੇਰਾ ਪੁੱਤ ਉਹ ਕੰਮ ਤੇ ਗਿਆ ਵਾ, ਉਹ ਕੰਪਨੀ 'ਚ ਗਿਆ ਵਾ। ਉਹ ਵੀ ਏਦਾਂ ਹੀ ਚੱਲ ਚੱਲ ਗਿਆ ਵੀ ਚੱਲ ਕੰਪਨੀ 'ਚ ਕੰਮ ਕੁੰਮ ਤੇ ਜਾਵਾਂਗੇ, ਆਪਣੇ ਘਰ ਦੇ ਹਾਲਾਤ ਸੁਧਾਰਾਂਗੇ।
ਬੀਤੇ ਦਿਨ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਕਿਹਾ ਜਾਂਦਾ ਕਿ ਦੋ ਜਾਸੂਸ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਇਹ ਵੱਡੀ ਕਾਮਯਾਬੀ ਹੈ। ਤਾਂ ਉਸ ਤੋਂ ਬਾਅਦ ਅ, ਦੋਨਾਂ ਦੇ ਵਿੱਚੋਂ ਇੱਕ ਜਿਹੜਾ ਹੈ, ਉਹ ਭਾਰਤੀ ਫੌਜੀ ਦੱਸਿਆ ਜਾਂਦਾ। ਤਾਂ ਕਿਹਾ ਜਾਂਦਾ I S I ਯਾਨੀ ਕਿ ਪਾਕਿਸਤਾਨ ਦੇ ਵਿੱਚ ਆਪਣੀ ਇਨਫੋਰਮੇਸ਼ਨ ਹੈ ਜਿਹੜੀ ਭਾਰਤੀ ਉਹ ਸਾਂਝੀ ਕਰਦੇ ਸਨ। ਫਿਲਹਾਲ ਅਸੀਂ ਸਾਹਿਲ ਮਸੀਹ ਦੇ ਘਰ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖੋ ਘਰ ਦੇ ਹਾਲਾਤ ਦਿਖਾ ਦਈਏ ਕਿ ਜਿਹੜਾ ਸਾਹਿਲ ਮਸੀਹ ਹੈ, ਜਿਹਨੂੰ ਕਿ ਜਾਸੂਸ ਦਿਹਾਤੀ ਪੁਲਿਸ ਵੱਲੋਂ ਕਿਹਾ ਗਿਆ, ਉਸ ਦੇ ਘਰ ਦੇ ਵਿੱਚ ਮੌਜੂਦ ਹਾਂ। ਜਿਹੜੇ ਘਰ ਦੇ ਹਾਲਾਤ ਆ ਤੁਸੀਂ ਦੇਖ ਪਾ ਰਹੇ ਹੋ। ਜੇ ਮੈਂ ਨਾਲ ਦੀ ਨਾਲ ਗੱਲ ਕਰਾਂ ਤਾਂ ਗੁਰਪ੍ਰੀਤ ਸਿੰਘ ਫੌਜੀ ਉਰਫ ਗੋਫੀ ਗੋਪੀ, ਉਸ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਬਿਲਕੁਲ ਘਰ ਦੇ ਨੇੜੇ ਰਹਿੰਦਾ ਹੈ। ਤੇ ਫਿਲਹਾਲ ਅਸੀਂ ਸਾਹਿਲ ਮਸੀਹ ਦੇ ਘਰ ਦੇ ਵਿੱਚ ਮੌਜੂਦ ਹਾਂ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਮੌਜੂਦ ਨੇ, ਅਸੀਂ ਗੱਲਬਾਤ ਵੀ ਕਰਦੇ ਹਾਂ। ਫਿਲਹਾਲ ਸਾਹਿਲ ਮਸੀਹ ਦੀ ਮਾਤਾ ਹੁਣੇ ਸਾਡੇ ਨਾਲ ਨੇ। ਮਾਤਾ ਜੀ, ਤੁਹਾਡੇ ਪੁੱਤਰ ਨੂੰ ਪੁਲਿਸ ਨੇ ਕਿਵੇਂ ਗ੍ਰਿਫਤਾਰ ਕੀਤਾ, ਕਿੱਥੋਂ ਕੀਤਾ?
ਇਹ ਵੀਰ ਜੀ ਇੱਥੇ ਮੇਰਾ ਪੁੱਤ ਲੰਮੇ ਪਿਆ ਸੀ ਤੇ ਉਹਨਾਂ ਨੇ ਆਣ ਕੇ ਦਵਾ ਉਹਨਾਂ ਨੇ ਠਾਇਆ ਵਾ। ਉਹ ਕਹਿੰਦੇ ਆ ਕਿ ਸ- ਦੂਜਾ ਅਸੀਂ ਝੋਨਾ ਲਵਾਉਣਾ ਵਾ, ਭੱਜ ਨਾ ਸਾਡੇ ਕੋਲ ਆ ਗਏ ਨੇ ਮੁਲਾਜ਼ਮ, ਕਹਿੰਦੇ ਝੋਨਾ ਲਵਾਉਣਾ। ਸਾਨੂੰ ਨੀ ਪਤਾ ਉਹਨਾਂ ਨੇ ਕੀ ਕਰਨ ਨੂੰ ਖੜਿਆ, ਸਾਨੂੰ ਨੀ ਪਤਾ। ਸਾਡਾ ਪੁੱਤ ਭੋਲਾ ਸੀ, ਜਦੋਂ ਆਏ ਨੇ ਉਹ ਤੇ ਉਹ ਹੀ ਹਰਫਲ ਗਿਆ ਵੇਖ ਕੇ। ਦਵਾ ਦਵ ਉਹਨਾਂ ਨੇ ਫੋਨ ਚੁੱਕ ਲਿਆ ਵਾ, ਉਹਦਾ ਫੋਨ ਫੜ ਲਿਆ ਵਾ। ਮੁੜ ਕੇ ਜਦੋਂ ਉਹਨਾਂ ਨੇ ਗੱਡੀ 'ਚ ਬਹਾ ਲਿਆ, ਮੇਰਾ ਤੇ ਮੈਂ ਤੇ ਪਿੱਛਾ ਕਰਕੇ ਖਲੋ ਗਈ, ਕਿਉਂਕਿ ਮੇਰਾ ਮਾਂ ਤੁਹਾਨੂੰ ਪਤਾ ਮਾਂ ਦਾ ਹੌਸਲਾ ਨਹੀਂ ਪੈਂਦਾ ਪੁੱਤ ਜਵਾਨ ਜਦੋਂ ਜਾਂਦਾ ਵਾ।
ਆ ਕਿੰਨੇ ਦਿਨਾਂ ਪਹਿਲਾਂ ਗ੍ਰਿਫਤਾਰੀ ਹੋਈ ਹੈ? ਨਾਲੇ ਬਿਹੇਵੀਅਰ ਦੀ ਗੱਲ ਕਰੀਏ, ਉਮਰ ਕਿੰਨੀ ਹੈ? ਖਾਸ ਤੌਰ ਤੇ ਉਮਰ ਕਿੰਨੀ ਹੈ?
ਖਾਸ ਉਹਦੀ ਅਠਾਰਾਂ ਸਾਲ ਹੈ ਜੇ, ਅਠਾਰਾਂ ਸਾਲ ਨਹੀਂ ਪੂਰੀ ਉਮਰ ਹੋਈ।
ਅਠਾਰਾਂ ਸਾਲ ਵੀ ਨਹੀਂ ਹੋਈ?
ਨਹੀਂ, ਅਠਾਰਾਂ ਸਾਲ ਨਹੀਂ ਹੋਈ, ਅਜੇ ਨਹੀਂ ਹੋਈ ਅਠਾਰਾਂ ਸਾਲ।
ਆ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਨਾਲ ਦੇ ਨਾਲ ਗੁਰਪ੍ਰੀਤ ਸਿੰਘ ਫੌਜੀ ਜੋ ਹੈ ਉਸ ਦੇ ਸੰਪਰਕ ਵਿੱਚ ਕਿਸ ਤਰ੍ਹਾਂ ਆਇਆ? ਕਿਉਂਕਿ ਘਰ ਦੇਖੀਏ ਨਾਲ ਹੀ ਹੈ, ਜੇ ਪਿੰਡ ਦੀ ਯਾਰੀ ਦੋਸਤੀ ਕਹੀਏ ਉਹ ਆਮ ਹੁੰਦੀ ਹੈ।
ਹਾਂਜੀ ਵੀਰ ਜੀ, ਜਦੋਂ ਇਹ ਆਉਂਦਾ ਸੀ ਮੇਰੇ ਪੁੱਤ ਨੂੰ ਇੱਥੇ ਲੰਮੇ ਪਿਆ ਹੁੰਦਾ ਸੀ, ਸੁੱਤੇ ਨੂੰ ਚੁੱਕ ਕੇ ਕਹਿੰਦਾ ਹੁੰਦਾ ਸੀ ਵੀ ਸ਼ਾਹੀ ਲਾ ਚੱਲੀਏ। ਸਾਨੂੰ ਨੀ ਪਤਾ ਇਹ ਕੀ ਇਹਦੇ ਮਨ ਦਾ ਕੀ ਸੀ ਕੀ ਨਹੀਂ ਸੀ। ਅਸੀਂ ਤੇ ਇਸ ਤਰ੍ਹਾਂ ਹੀ ਘਲਾ ਦਿੰਦੇ ਵੀ ਚੱਲ ਕੋਈ ਗੱਲ ਨੀ, ਭੈਣ ਭਰਾ ਲੈ ਹੀ ਜਾਂਦੇ ਹੈਗੇ, ਕੋਈ ਨੀ ਜਵਾਨ ਪੁੱਤ ਜਵਾਨਾਂ ਦੇ ਨਾਲ ਤੁਹਾਨੂੰ ਪਤਾ ਜਵਾਨ ਲੈ ਹੀ ਜਾਂਦੇ। ਹੁਣ ਤੁਸੀਂ ਆਓਗੇ ਤੇ ਤਾਂ ਅਸੀਂ ਤੇ ਭੇਜ ਹੀ ਦੇਣਾ ਵੀ ਚੱਲ ਕੋਈ ਗੱਲ ਨੀ, ਅਸੀਂ ਭਰੋਸੇ ਤੇ ਭੇਜਣਾ ਵਾ। ਪਰ ਸਾਡੇ ਮਾਂ ਸਾਨੂੰ ਨੀ ਪਤਾ ਵੀ ਇਹਦੇ ਮਨ ਦੇ ਵਿੱਚ ਕੀ ਕਾਲੀ ਕਾਲਾ ਵਾ।
ਪੜ੍ਹਿਆ ਲਿਖਿਆ
ਨਹੀਂ ਪੜਿਆ, ਪੰਜ ਕੁ ਪੜਿਆ ਵਾ ਸਰ, ਬਾਅਦ ਚ ਮੁੜ ਕੇ ਤੁਹਾਨੂੰ ਪਤਾ ਘਰ ਦੇ ਹਾਲਾਤ ਵੇਖ ਕੇ ਆਪਾਂ ਸਕੂਲੋਂ ਵੀ ਢਾਹ ਲਿਆ ਸੀ।
ਜੋ ਪੰਜਾਬ ਪੁਲਿਸ ਦਿਹਾਤੀ ਪੁਲਿਸ ਵੱਲੋਂ ਜੋ ਇਲਜ਼ਾਮ ਲਗਾਏ ਜਾ ਰਹੇ ਆ ਕਿ ਪਾਕਿਸਤਾਨ ਦੇ ਵਿੱਚ ਜਾਸੂਸੀ ਕਰਦਾ ਸੀ, ਕਿ ਭਾਵ ਕਿ ਜੋ ਭਾਰਤੀ ਇਨਫੋਰਮੇਸ਼ਨ ਆ ਉਹ ਪਾਕਿਸਤਾਨ ਦੇ ਵਿੱਚ ਭੇਜਦਾ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ ਜੇ ਉਹ ਇਹਨੇ ਇਹੋ ਜਿਹੇ ਕੰਮ ਕਰਨ ਜਾਂਦਾ ਹੁੰਦਾ ਕਰਦਾ ਹੁੰਦਾ ਤੇ ਆਪਾਂ ਘਰ ਨਾ ਘਰ ਕੱਢਣਾ ਬਣਾ ਲੈਣੇ। ਇਹ ਕੋਈ ਇਹ ਤੇ ਹੁਣ ਜੋ ਮਰਜ਼ੀ ਕੋਈ ਪੁਲਿਸ ਬਣਾਈ ਜਾਵੇ, ਤੁਹਾਨੂੰ ਪਤਾ ਜਿੰਨੇ ਮੂੰਹ ਓਨੀਆਂ ਗੱਲਾਂ, ਜੋ ਮਰਜ਼ੀ ਬਣਾਈ ਜਾਵੇ, ਪਰ ਉਹ ਇਹ ਕੰਮ ਵਾਲਾ ਨਹੀਂ ਸੀ। ਸਿਰਫ ਮੇਰਾ ਪੁੱਤ ਤੇ ਪੈਸੇ ਪਵਾਉਣ ਚ ਹੀ ਫਸ ਗਿਆ ਵਾ। ਹਾਂਜੀ।
ਤੁਹਾਡੇ ਪੁੱਤ ਨੇ ਦੱਸਿਆ ਸੀ ਪੈਸੇ ਪਵਾਏ ਮੈਂ?
ਨਹੀਂ ਸਰ, ਸਾਨੂੰ ਗੱਲ ਦਾ ਨਹੀਂ ਪਤਾ। ਹੰਸ ਨੇ ਮੁਲਾਜ਼ਮ ਨੇ ਮੁਲਾਜ਼ਮਾਂ ਨੇ ਗੱਲ ਕੀਤੀ, ਉੱਥੋਂ ਬਾਅਦ ਚ ਸਾਨੂੰ ਪਤਾ ਲੱਗਾ। ਸਾਡੇ ਪਿੰਡ ਦਾ ਸਰਪੰਚ ਇੱਕ ਮੈਂਬਰ ਗਿਆ, ਮੈਂਬਰ ਨੂੰ ਦੱਸਿਆ ਵਾ ਉਹਨਾਂ ਨੇ ਵੀ ਤੁਹਾਡੇ ਇਸ ਤਰ੍ਹਾਂ ਇਸ ਤਰ੍ਹਾਂ ਸਾਹਿਲ ਮਸੀਹ ਦੇ ਪੈਸੇ ਖਾਤੇ 'ਚ ਪਵਾਏ ਨੇ ਗੁਰਪ੍ਰੀਤ ਨੇ। ਸਾਨੂੰ ਤੇ ਇਹੋ ਕਹਿੰਦਾ ਰਿਹਾ ਵੀ ਉਹਦੀ ਘਰਵਾਲੀ ਦੀ ਡਿਲੀਵਰੀ ਹੋਣ ਵਾਲੀ ਸੀ, ਇੱਥੋਂ ਸਾਡੇ ਪੁੱਤ ਨੂੰ ਸੁੱਤੇ ਨੂੰ ਖੜਦਾ ਰਿਹਾ ਵਾ ਇਹ ਪਿੱਕਾ ਤਾਂ ਕਰਕੇ।
ਸੋ ਪਿਤਾ ਜੀ ਵੀ ਮੌਜੂਦ ਹੈ ਕਿ ਗੁਰਪ੍ਰੀਤ ਸਿੰਘ ਗੋਪੀ ਜਿਹੜਾ ਯਾਰ ਦੱਸਿਆ ਜਾ ਰਿਹਾ, ਉਹ ਕਦੋਂ ਤੋਂ ਯਾਰੀ, ਬਚਪਨ ਦੀ ਯਾਰੀ ਜਾਂ ਹੁਣ ਜੀ ਪਈ ਹੈ?
ਨਹੀਂ, ਹੁਣ ਥੋੜਾ ਚਿਰ ਹੋਇਆ ਜੀ, ਚਾਰ ਪੰਜ ਦਿਨ ਜਦੋਂ ਛੁੱਟੀ ਆਇਆ ਉਦੋਂ ਹੀ ਮਤਲਬ ਜ਼ਿਆਦਾ ਆਉਣ ਲੱਗਾ।
ਮਤਲਬ ਕਿ ਹੁਣ ਜੀ ਜਦੋਂ ਯਾਰੀ ਪਈ ਹੈ ਤਾਂ ਬੁਲਾਇਆ?
ਹਾਂਜੀ ਹਾਂਜੀ ਹਾਂਜੀ।
ਕਦੀ ਘਰ ਜ਼ਿਕਰ ਕੀਤਾ ਕਿ ਕਿਸ ਕੰਮ ਲਈ ਲੈ ਕੇ ਜਾਂਦਾ ਹੈ? ਕਿਉਂਕਿ ਘ- ਘਰੋਂ ਲੈ ਕੇ ਜਾਂਦਾ, ਘਰ ਦੇ ਪੁੱਛਦੇ ਹੀ ਹੈ।
ਮਤਲਬ ਉਹਨੇ ਕਹਿੰਦਾ ਹੁੰਦਾ ਸੀ ਵੀ ਮੇਰੀ ਮੇਰੇ ਘਰ ਦੀ ਮਤਲਬ ਠੀਕ ਨਹੀਂ, ਮਤਲਬ ਕਿ ਬੱਚਾ ਹੋਣ ਵਾਲਾ, ਤਾਂ ਕਰਕੇ ਖੜਦਾ।
ਬੱਚਾ ਹੋਣ ਵਾਲਾ ਮੇਰੇ ਘਰ
ਹੂੰ।
ਸਾਨੂੰ ਇਹ ਚੱਕਰ ਦਾ ਪਤਾ ਨਹੀਂ ਵੀ ਮੈਂ ਗੁਰਪ੍ਰੀਤ ਇਦਾਂ ਦਾ ਬੰਦਾ, ਮਤਲਬ ਆ ਚੀਜ਼।
ਜੇ ਘਰ ਦੇ ਹਾਲਾਤ ਅਸੀਂ ਦੇਖ ਵੀ ਰਹੇ ਹਾਂ, ਵੈਸੇ ਤੁਹਾਡੀ ਜ਼ੁਬਾਨੀ ਸੁਣਨਾ ਚਾਹਾਂਗੇ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਇਹ ਤੁਹਾਨੂੰ ਪਤਾ ਝੋਨਾ ਲਾਈਦਾ, ਝੋਨੇ ਨਾਲ ਗੁਜ਼ਾਰਾ ਕਰੀਦਾ।
ਤੁਹਾਨੂੰ ਪਤਾ ਪਿੰਡਾਂ 'ਚ ਕਿਹੜੇ ਕੰਮ ਕਾਰ ਵੀਰ ਜੀ ਇੰਨੇ ਹੈਗੇ ਨੇ, ਆਪਾਂ ਤੇ ਦਿਹਾੜੀ ਦਾ ਪਾਏ ਵੀ ਦਿਹਾੜੀ ਦੱਪਾ ਕਰਦੇ।
ਦਿਹਾੜੀ ਦੱਪਾ।
ਮੈਂ ਗੈਂਠੀਏ ਦੀ ਮਰੀਜ਼ ਆ ਵੀਰ ਜੀ, ਤੇ ਤੁਹਾਨੂੰ ਪਤਾ ਮਾਂ ਕੋ ਕਿਤੇ ਕਿੰਨੇ ਕੁ ਕੰਮ ਕਾਰ ਹੋਣੇ ਨੇ।
ਹੂੰ।
ਹੁਣ ਜੇ ਮੇਰਾ ਦੋਵੇਂ ਮੇਰੇ ਪੁੱਤ ਆ, ਇੱਕ ਇਹਨੇ ਫਸਾਤਾ ਵਾ ਤੇ ਵੱਡਾ ਮੇਰਾ ਪੁੱਤ ਉਹ ਕੰਮ ਤੇ ਗਿਆ ਵਾ, ਉਹ ਕੰਪਨੀ 'ਚ ਗਿਆ ਵਾ।
ਹੂੰ।
ਉਹ ਵੀ ਏਦਾਂ ਹੀ ਚੱਲ ਚੱਲ ਗਿਆ ਵੀ ਚੱਲ ਕੰਪਨੀ 'ਚ ਕੰਮ ਕੁੰਮ ਤੇ ਜਾਵਾਂਗੇ, ਆਪਣੇ ਘਰ ਦੇ ਹਾਲਾਤ ਸੁਧਾਰਾਂਗੇ।
ਹੂੰ।
ਬਾਕੀ ਇਹਦਾ ਨਹੀਂ ਸਾਨੂੰ ਪਤਾ ਵੀ ਇਹਦੇ ਕਾ- ਮਨ 'ਚ ਕੀ ਕਾਲਾ ਵਾ। ਹਾਂ, ਅਸੀਂ ਤੇ ਸਿੱਧਾ ਹੀ ਕਹਿੰਨੇ ਵੀਰ ਜੀ ਉਹਦਾ ਉਹਦਾ ਹੀ ਡੰਡ ਲੱਥੀ ਆ।
ਹੂੰ।
ਸਾਨੂੰ ਪਤਾ ਕਿੰਨਾ ਦੁੱਖ ਲੱਗਦਾ, ਤੁਹਾਨੂੰ ਪਤਾ ਦੋਵਾਂ ਪੁੱਤਾਂ ਦੇ ਵਿੱਚੋਂ ਇੱਕ ਪੁੱਤ ਨਾ ਨਾ ਇੱਕ ਮਿੰਟ ਨਾ ਨਾ ਘਰ ਪੁੱਤ ਆਵੇ ਤੇ ਕੀ ਬੀਤਦੀ ਮਾਂ ਨੂੰ।
ਮੇਰੇ ਪੁੱਤ ਦਾ ਘਰ ਉੱਜੜ ਗਿਆ, ਮੇਰੇ ਪੁੱਤ ਦਾ ਘਰ।
ਜੀ ਬਿਲਕੁਲ ਜੀ, ਅ, ਦਾਦੀ ਅ, ਮਾਤਾ ਵੀ ਉਹਨਾਂ ਦੇ ਨਾਲ ਸਾਡੇ ਨਾਲ ਨੇ ਜੀ। ਜਦੋਂ ਲੈ ਕੇ ਗਏ ਨੇ ਘਰ ਹੀ ਪੁੱਤ?
ਆਹੋ, ਇੱਥੇ ਸੁੱਤਾ ਲੰਮਾ ਪਿਆ ਤੇ ਮੈਂ ਭੱਜ ਕੇ ਆਈ ਆ, ਵੇ ਵੀਰਾ ਤੁਸੀਂ ਕਿੱਧਰ ਲੈ ਚਲੇ ਜੇ?
ਇੱਥੇ ਲੰਮੇ ਪਿਆ।
ਵੀ ਵੀਰਾ ਤੁਸੀਂ, ਉਹਨੇ ਮਾਤਾ ਬਹਿ ਜਾ, ਕੁਛ ਨੀ ਇਹਨੂੰ ਆਖਣ ਲੱਗੇ। ਮੈਂ ਭੱਜ ਭੱਜ ਅੱਗੇ ਹੁੰਦੀ ਨੂੰ ਮੈਂ ਪਿੰਡ ਦੇ ਸਰਪੰਚ, ਮੈਂਬਰ ਸਭ ਇੱਥੇ ਇਕੱਠੇ ਕੀਤੇ, ਉਹਨਾਂ ਗਾਂਹ ਨੀ ਕਿਸੇ ਨੂੰ ਹੋਣ ਦਿੱਤਾ। ਮੈਂ ਹੀ ਭੱਜ ਭੱਜ ਨੂੰਹ ਆ, ਮੇਰੀ ਇੱਕ ਨੂੰਹ ਵਾ, ਭੱਜ ਭੱਜ ਅਸੀਂ ਅੱਗੇ ਆਉਂਦੇ ਰਹੇ।
ਹੂੰ।
ਸਾਨੂੰ ਆਂਦੇ ਰਹੇ ਮਾਤਾ ਅਸੀਂ ਕੁਛ ਨੀ ਕਰਨ ਲੱਗੇ, ਮਾਤਾ ਅਸੀਂ ਕੁਛ ਨੀ ਕਰਨ ਲੱਗੇ, ਸਾਨੂੰ ਇਸ ਤਰ੍ਹਾਂ ਹੀ ਆਂਦੇ ਰਹੇ ਨੇ।
ਸਾਨੂੰ ਮੂੰਹ
ਮੇਰੇ ਪੋਤਰੇ ਨੂੰ ਇੰਝ ਬਾਂਹ ਫੜ ਕੇ ਤੇ ਉਹਨੇ ਗੱਡੀ 'ਚ ਵਾਲ ਲਿਆ ਉਸ ਭਾਈ ਨੇ ਟੋਪੀ
ਸੀਨੂ
ਨਹੀਂ, ਤੁਹਾਨੂੰ ਤੁਹਾਨੂੰ ਦੱਸਿਆ ਨਹੀਂ ਉਹਨਾਂ ਨੇ ਕਿ ਅਸੀਂ ਕੌਣ ਆ
ਵਾਲ। ਨਾ, ਸਾਨੂੰ ਨੀ, ਨਾ
ਨਹੀਂ ਨਾ,
ਜਾਂ ਕੌਣ ਨਹੀਂ?
ਨਾ ਉਹਨਾਂ ਨੀ ਪੁੱਤ ਸਾਨੂੰ ਦੱਸਿਆ।
ਇਹੀ ਕਹਿ ਇਹੀ ਕਹਿੰਦੇ ਕਿ ਅਸੀਂ ਝੋਨਾ ਲਵਾਉਣਾ ਵਾ ਸਾਹਿਲ।
ਅ ਸਾਨੂੰ ਕਿਸੇ ਉਹਨਾਂ ਸਾਡੇ ਨਾਲ ਗੱਲ ਹੀ ਨੀ ਕੀਤੀ। ਇਹੋ ਆਂਦੇ ਰਹੇ ਝੋਨਾ ਲਵਾਉਣਾ, ਹੋਰ ਸਾਡੇ ਨਾਲ ਉਹਨਾਂ ਕੋਈ ਗੱਲਬਾਤ ਨਹੀਂ ਕੀਤੀ।
ਹੂੰ।
ਮੇਰੇ ਪੋਤਰੇ ਨੂੰ ਗੱਡੀ 'ਚ ਫੜ ਕੇ ਲੈ ਗਏ।
ਤੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਬਿਹੇਵੀਅਰ ਸੀ, ਕਿਸ ਤਰ੍ਹਾਂ ਦੀ ਅ, ਕਿਉਂਕਿ ਸੰਗਤ ਜਿਹੜੀ ਹੁੰਦੀ ਹੈ, ਚੰਗੀ ਸੰਗਤ 'ਚ ਰਹਿੰਦਾ ਸੀ ਮੁੰਡਾ?
ਆਹ ਇੱਥੇ ਸਾਡੇ ਜੀ ਜਿਹੜੇ ਚੰਗੇ ਨੇ, ਗਿਰਜੇ ਜਾਂਦੇ ਨੇ,
ਹੂੰ।
ਸਾਰੇ ਚਰਚ ਨੂੰ ਮੰਨਦੇ ਨੇ।
ਆਹ ਸਭ ਚਰਚ ਨੂੰ ਮੰਨਦੇ। ਆਹ।
ਜੀ ਬਿਲਕੁਲ ਜੀ, ਮੈਂ ਇੱਕ ਵਾਰ ਘਰ ਦੀਆਂ ਤਸਵੀਰਾਂ ਵੀ ਸਾਂਝੇ ਕਰ ਦੇਣਾ ਚਾਹਾਂਗਾ ਅੰਦਰੋਂ। ਤੁਸੀਂ ਦੇਖੋ ਕਿ ਇਹ ਤਸਵੀਰਾਂ ਜਿਹੜੀਆਂ ਘਰ ਦੀਆਂ ਨੇ ਉਹ ਦੇਖ ਪਾ ਰਹੇ ਹੋ ਪਰਿਵਾਰ ਦੀਆਂ। ਤੁਸੀਂ ਦੇਖੋ ਕਿ ਪਰਿਵਾਰ ਜਿਹੜਾ ਪਿੰਡ ਜਿਹੜਾ ਇਕੱਠਾ ਹੋਇਆ ਪਿਆ ਤੇ ਇੱਕ ਵਾਰ ਜਿੱਥੋਂ ਅ, ਸਾਹਿਲ ਮਸੀਹ ਨੂੰ ਲੈ ਕੇ ਗਏ ਨੇ ਇਸ ਕਮਰੇ ਦੇ ਵਿੱਚ, ਉਦੋਂ ਅ, ਫੋਨ ਚਲਾ ਰਿਹਾ ਸੀ ਜੋ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਤਾਂ ਪੁਲਿਸ ਵੱਲੋਂ ਜਦੋਂ ਲੈ ਜਾਇਆ ਗਿਆ। ਫਿਲਹਾਲ ਤੁਸੀਂ ਦੇਖੋ ਇਹ ਘਰ ਦੀਆਂ ਤਸਵੀਰਾਂ ਨੇ, ਜਿਹੜਾ ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ। ਤੇ ਕੱਲ ਮਨਿੰਦਰ ਸਿੰਘ ਐਸਐਸਪੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਦੋ ਜਾਸੂਸ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਫਿਰ ਪਰਿਵਾਰ ਦਾ ਇਹੀ ਕਹਿਣਾ ਹੈ ਕਿ ਅ, ਸਾਡਾ ਪੁੱਤ ਜਿਹੜਾ ਹੈ, ਉਹ ਗੁਰਪ੍ਰੀਤ ਸਿੰਘ ਗੋਪੀ ਜੋ ਕਿ ਅਚਾਨਕ ਘਰੋਂ ਲੈ ਕੇ ਜਾਂਦਾ ਸੀ, ਉਸ ਤੇ ਜਿਹੜਾ ਇਨਾਮ ਹੈ ਜਿਹੜਾ ਜ਼ਰੂਰ ਲੱਗ ਰਿਹਾ। ਤਾਂ ਹੁਣ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਹੈ ਉਹ ਅਗਲੇਰੀ ਕੀਤੀ ਜਾ ਰਹੀ ਹੈ, ਰਿਮਾਂਡ ਹਾਸਲ ਕੀਤਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਕੀ ਜਾਣਕਾਰੀ ਅੱਗੋਂ ਨਿਕਲ ਕੇ ਸਾਹਮਣੇ ਆਉਂਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਲ, Live Punjabi TV, Amritsar.